ਤੇ ਇਹਨਾਂ ਦੇ ਮੰਤਰੀਆਂ ਨੇ ਕੀਤੀਆਂ ਪਰ ਅੱਜ ਹੈਰਾਨੀ ਨਾਲ ਕਹਿਣਾ ਪੈ ਰਿਹਾ ਦੁੱਖ ਨਾਲ ਕਹਿਣਾ ਪੈ ਰਿਹਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀ ਇੱਕ ਵੀ ਮੰਗ ਨੂੰ ਅਮਲੀ ਰੂਪ ਨਹੀਂ ਦਿੱਤਾ ਗਿਆ ਜਿਨ੍ਹਾਂ ਮੰਗਾਂ ਦਾ ਸਰਕਾਰ ਲੱਖਾਂ ਰੁਪਏ ਦੇ ਹੌਲਡ ਲਾ ਕੇ ਬੋਰਡ ਲਾ ਕੇ ਵੱਡੇ ਵੱਡੇ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਹਜ਼ਾਰਾਂ ਮੁਲਾਜ਼ਮ ਪੱਕੇ ਕਰ ਦਿੱਤੇ ਪਰ ਅਸਲ ਮੈਂ ਨਾ ਦੇ ਵੀ ਜਿਹੜੀ ਉਹ ਪਾਲਿਸੀ ਲੈ ਕੇ ਆਏ ਆ ਉਹਨਾਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਹੋਇਆ ਇਹਨਾਂ ਭੈਣਾ ਵਾਲੇ ਕਹਿ ਰਹੇ ਨੇ ਮਾਣ ਪੱਤੇ ਦੇ ਕੰਮ ਕਰਦੀਆਂ ਇਨਸੈਂਟਿਵ ਤੇ ਕੰਮ ਕਰਦੀਆਂ ਇਹਨਾਂ ਦੇ ਪੱਤੇ ਦੁੱਗਣੇ ਕਰਾਂਗੇ ਇੱਕ ਵੀ ਪੈਸੇ ਦਾ ਇਜ਼ਾਫਾ ਅਜ ਤੱਕ ਨਹੀਂ ਕੀਤਾ ਗਿਆ ਆ ਪੈਨਸ਼ਨ ਜਿਹੜੇ ਅੱਸੀ ਅੱਸੀ ਸਾਲ ਦੇ ਆ ਸੜਕਾਂ ਦੇ ਰੋੜ ਰਹੇ ਨੇ ਜਿਨ੍ਹਾਂ ਦੀ ਇਹ ਉਮਰ ਕਰਾਚ ਬੈਠ ਕੇ ਆਰਾਮ ਨਾਲ ਜ਼ਿੰਦਗੀ ਕੱਟਣ ਦੀ ਹੈ ਅੱਜ ਕੀ ਇਹਨਾਂ ਦਾ ਖਸੂਰ ਹੈ ਇੱਕ ਮਿਸ਼ਨ ਰეკਮੈਂਡ ਕਰ ਰਿਹਾ ਹੈ ਤੇ ਇਹਨਾਂ ਦੀ ਪੈਨਸ਼ਨ ਦਰਾਈ 2.96 ਗੁਣਾਕ ਨਾ ਕੀਤੀ ਜਾਵੇ ਪਰ ਇਹ ਸਰਕਾਰ ਆਪਣੀ ਉਸ ਗੱਲ ਤੋਂ ਭੱਜ ਗਈ ਹੈ ਅਸੀਂ ਇਹ ਕਹਿ ਰਹੇ ਹਾਂ ਸਾਡਾ ਮਹंगाई ਪਤਾ ਕਿੰਦੇ ਨਾਲ ਲਿੰਕ ਦਾ ਇਹ ਨੂੰ ਲਿੰਕ ਲੈਂਦਾ ਜਾਵੇ ਅੱਜ ਸਾਡਾ 13% ਮਹंगाई ਪਤਾ ਹੰਡੇ ਬਸਤੇ ਚ ਪਾ ਕੇ ਰੱਖ ਦਿੱਤਾ ਗਿਆ ਹੈ ਅੱਜ 9 ਸਾਲ ਵੀਰ ਜਾਣ ਦੇ ਆਵਾਜ਼ ਵੀ ਇਹ ਕਮਿਸ਼ਨ ਦੀ ਰਿਪੋਰਟ ਦਾ ਦੂਜਾ ਹਿੱਸਾ ਸਰਕਾਰ ਲਾਗੂ ਕਰਨ ਵਾਸਤੇ ਤਿਆਰ ਨਹੀਂ ਤੇ ਇਹ ਕਮਿਸ਼ਨ ਦੇ ਬਕਾਏ ਇਹਨਾਂ ਨੇ ਰੋਕ ਕੇ ਰੱਖ ਦਿੱਤੇ ਤੇ ਕਦੇ ਕਹਰੇ 36 ਕਿਸ਼ਤਾਂ ਤੇ ਕਦੇ 42 ਕਿਸ਼ਤਾਂ ਲੋਕੀ ਆਪਣੇ ਬਕਾਏ ਭੁੱਲ ਗਏ ਨੇ ਅੱਜ ਜਿਹੜੇ ਨਵੇਂ ਸਾਡੇ ਟੀਆ ਬੈਨ ਭਰਤੀ ਹੋ ਰਹੇ ਨੇ ਉਹਨਾਂ ਨੂੰ ਕਹਿੰਦੇ ਤੇ ਸਕੀਮਾਂ ਦਾ ਨੂੜਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ 3 ਸਾਲ ਮੁੰਡਲੀ ਤਰਕਾਬ ਹੋਪੀ ਜਾ ਰਹੀ ਹੈ ਸ਼ਬਦਾਤੀ ਇਸ ਦੇ ਬਾਵਜੂਦ ਹਾਈ ਕੋਰਟਾ ਸੁਪਰੀਮ ਕੋਰਟਾ ਹੱਕ ਤੇ ਫੈਸਲੇ ਦੇ ਰਹੀਆਂ ਮਲਾਜ਼ਮਾਂ ਦੇ ਪਰ ਬੇਈਮਾਨ ਇੱਕ ਵੀ ਫੈਸਲਾ ਲਾਗੂ ਕਰਨ ਵਾਸਤੇ ਤਿਆਰ ਨਹੀਂ ਉਦੋਂ ਵਾਰ ਹੈਲਪੀਆਂ ਬਾਰੇ ਅਗਲੀਆਂ ਕੋਰਟਾਂ 'ਚ ਜਾ ਰਹੇ ਐ ਇਸ ਕਰਕੇ ਤੁਹਾਡਾ ਗੁੱਸਾ ਵਧਾਇਆ ਜਾਇਦਾ ਹੈ ਜਿਹੜਾ ਅਸੀਂ ਅੱਜ ਐ ਜੁਨੀ ਚੌਂ ਦੇ ਦੌਰਾਨ ਲੋਕਾਂ ਦੀ ਕਚਹਿਰੀ ਚ ਲੈ ਕੇ ਆਏ ਆ ਅਸੀਂ ਕਿਸੇ ਗੱਲ ਤੋਂ ਭਜਦੇ ਨਹੀਂ ਸਾਡਾ ਬੜਾ ਸਪਸ਼ਟ ਐਲਾਨ ਹੈ ਕਿ ਮੀਟਿੰਗ ਅਸੀਂ ਮੁੱਖ ਮੰਤਰੀ ਦਾ ਕਰਨੀ ਹੈ ਇਹ ਤੋਂ ਥੱਲੇ ਜੇ ਮੀਟਿੰਗ ਸਾਨੂੰ ਇੱਥੇ ਦੇਣਗੇ ਉਹ ਸਾਨੂੰ ਪ੍ਰਵਾਣ ਨਹੀਂ ਕਿਉਂਕਿ ਅਸੀਂ ਪਿਛਲੇ 25 ਤਰੀਕ ਨੂੰ ਕੈਬਨਟ ਸਪ ਕਮੇਟੀ ਨਾਲ ਮੀਟਿੰਗ ਕਰਕੇ ਆ ਗਏ ਆ ਇਸ ਕਰਕੇ ਅੱਜ ਲੋਕਾਂ ਦੀ ਕਚਹਿਰੀ ਚ ਆਵਾਂਗੇ ਕੱਲੇ ਵਾਦੇ ਸਾਡੇ ਨਾਲ ਨਹੀਂ ਕੀਤੇ ਲੋਕਾਂ ਨਾਲ ਵੀ ਵਾਦੇ ਕੀਤੇ ਹਨ ਲੋਕਾਂ ਨੂੰ ਧਾਂਤ ਦਵਾਗੇ ਮਗਾਈ ਤੇ ਨਤ ਪਵਾਣੇ ਨਸ਼ਾ ਦੇ ਅਸੀਂ ਬੰਦੀ ਲਾਵਾਂਗੇ ਅੱਜ ਘਰ ਘਰ ਨਸ਼ਾ ਬਿਕ ਰਿਆ ਹੈ ਤੇ ਮੰਤਰੀ ਤੇ ਪੁਲਿਸ ਦੇ ਧੜਾ ਨਾਲ ਬਕਰ ਰਹੀਆਂ ਨੇ ਅੱਜ ਇਹ ਜਿਹੜਾ ਅਮਰ ਕਾਨੂੰਨ ਦੀ ਗੱਲ ਕਰਦੇ ਨੇ ਅੱਜ ਦਿਨ ਦਿਹਾੜੇ ਸਾਡੇ ਨੌਜਵਾਨਾਂ ਨੂੰ ਥਾਣਿਆਂ ਦੇ ਵਿੱਚ ਕਰੰਟ ਲਾ ਲਾ ਕੇ ਕੁਚ-ਕੁਚ ਕੇ ਮਾਰਿਆ ਜਾ ਰਿਹਾ ਹੈ ਇਹ ਸਕੇ ਲੜਾਈ ਸਭ ਕੱਲਿਆ ਦੀ ਨਹੀਂ ਇਹ ਲੜਾਈ ਸਮੁੱਝੀ ਉਸ ਲੁਕੀ ਯਾਰੇ ਜਮਾਤ ਦੀ ਹੈ ਜੇ ਜਮਾਤ ਦੇ ਵਿੱਚੋਂ ਤੁਸੀਂ ਆਏ ਹੋ ਆਹ ਆਣ ਵਾਲੇ ਸਮੇਂ 'ਚ ਉਹਨਾਂ ਧੀਆਂ ਪੁੱਤਾਂ ਨੂੰ ਨੌਜਵਾਨਾਂ ਨੂੰ ਕਿਸਾਨਾਂ ਨੂੰ ਮੇਂ ਜ਼ਮੀਨਾਂ ਦੇ ਲੋਕਾਂ ਨੂੰ ਸਾਰੇ ਨੂੰ ਨਾਂ ਲੈ ਕੇ ਸਰਕਾਰ ਦੀ ਕੰਗਨੀ ਨੂੰ ਹੱਥ ਪਾਈਏ ਇਹਨਾਂ ਸ਼ਬਦਾਂ ਦੇ ਨਾਲ ਜਾਇਜ ਜਨਤਾ ਜਾਇਜ ਜਨਤਾ ਦੇ ਤਲਣ ਵਾਲੇ ਲੋਕਾਂ ਦੀ